ਸੋ welcome ਜੀ, ਸਤਿ ਸ਼੍ਰੀ ਅਕਾਲ ਜੀ। ਸੋ I hope ਤੁਸੀਂ ਸਾਰੇ ਜਣੇ ਵਧੀਆ ਹੋਗੇ। Welcome to my YouTube channel ਤੇ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ। ਸੋ ਕੱਲ ਆਪਣੀ ਮਿੱਤਰੋ ਵੀਡੀਓ ਨਹੀਂ ਪੈ ਸਕੀ ਕਿਉਂਕਿ ਮਿੱਤਰੋ ਆਪਾਂ ਥੋੜੇ ਜਿਹੇ ਸੀ ਬਿਜ਼ੀ, ਥੋੜਾ ਕੰਮ ਸੀ। ਸੋ ਵੀਰੇ ਨਹਾ ਧੋ ਕੇ ਪਹੁੰਚੇ ਆਪਾਂ ਦੁਕਾਨ ਤੇ। ਸੋ ਕਿ ਦੀਵਾਲੀ, ਸੌਰੀ, ਰੱਖੜੀ ਤੋਂ ਇੱਕ ਦਿਨ ਪਹਿਲਾਂ ਦਾ ਆਪਣਾ ਮਾਹੌਲ। ਸੋ ਤੁਸੀਂ ਦੇਖ ਸਕਦੇ ਹੋ, ਬਾਹਰ ਰੱਖੇ ਸੀ ਮਿੱਤਰੋ ਆਪਾਂ ਡੱਬੇ। ਸੋ ਸਫਾਈ ਵਗੈਰਾ ਪੂਰੀ ਕਰੀ ਹੋਈ ਸੀ, ਮਠਿਆਈਆਂ ਮਿੱਤਰੋ ਪੂਰੀਆਂ ਲਿਆਈਆਂ ਹੋਈਆਂ ਸੀ ਆਪਾਂ ਦੁਕਾਨ ਦੇ ਵਿੱਚ। ਸੋ ਪਾਪਾ ਗਏ ਹੋਏ ਸੀ ਅਬੋਹਰ ਥੋੜਾ ਸਮਾਨ ਲੈਣ ਤੇ ਉੱਧਰੋਂ ਆਪਾਂ ਮਿੱਤਰੋ ਕੰਮ ਆਪਣਾ ਪੂਰਾ ਕਹਿੰਦੇ ਜੋਰਾਂ ਸ਼ੋਰਾਂ ਤੇ ਮਠਿਆਈਆਂ ਦਾ ਆਪਾਂ ਮਾਹੌਲ ਦਿਖਾਉਣ ਲੱਗ ਗਏ ਕਿ ਮਿੱਤਰੋ ਆਪਣੇ ਕੋਲ ਚਾਰ ਸੌ ਵਾਲੀ ਬਰਫੀ ਹੈ, ਤਿੰਨ ਸੌ ਵਾਲੀ ਬਰਫੀ ਹੈ, ਸਾਰੀਆਂ ਬਰਫੀਆਂ ਸੀ, ਪੇੜਾ ਬਰਫੀ। ਮਿੱਤਰੋ ਅੱਜ ਆਪਣਾ ਕੰਮ ਹੋ ਗਿਆ ਸੀ ਫਿਨਿਸ਼, ਸਾਰੀ ਮਠਿਆਈ ਹੋ ਗਈ ਸੀ ਮਿੱਤਰੋ ਪ੍ਰੋਪਰ ਤਰੀਕੇ ਨਾਲ ਖਤਮ। ਮਿੱਤਰੋ ਚੱਲ ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਮਠਿਆਈ ਆਪਾਂ ਦੋ ਤਿੰਨ ਵਾਰ ਲਿਆਂਦੀ, ਸੋ ਉਹ ਵੀ ਲੱਗ ਗਈ ਸੀ ਮਿੱਤਰੋ। ਬਾਬੇ ਦੀ ਕਿਰਪਾ ਨਾਲ ਕੰਮ ਹੈਗਾ ਸੀ ਆਪਣਾ ਵਧੀਆ। ਸੋ ਉਸ ਤੋਂ ਬਾਅਦ ਮਿੱਤਰੋ ਫਿਰ ਆਪਾਂ ਦੁਕਾਨ ਦੇ ਵਿੱਚ ਥੋੜੀ ਐਂਟਰੀ ਹੋਰ ਕਰਦੇ ਹਾਂ, ਪਰ ਇੱਕ ਅੱਧੀ ਮਠਿਆਈ ਹੋਰ ਆ ਗਈ ਮੇਨ। ਮਿੱਤਰੋ ਇਹਨੂੰ ਕਹਿੰਦੇ ਆ ਮਿਲਕ ਕੇਕ, ਤੁਸੀਂ ਖਾਂਦੇ ਹੋ। ਸੋ ਉਸ ਤੋਂ ਬਾਅਦ ਬਾਈ ਜੀ, ਸੋ ਹੌਲੀ ਹੌਲੀ ਕਰਕੇ ਆਪਾਂ ਵੀਡੀਓ ਨੂੰ ਬਣਾਇਆ ਕੰਟੀਨਿਊ, ਬਣਾਈ ਆਪਾਂ ਪ੍ਰੋਪਰ ਤਰੀਕੇ ਨਾਲ ਵੀਡੀਓ। ਸੋ ਮਿੱਤਰੋ ਫਿਰ ਆਪਣੇ ਗੁਲਾਬ ਜਾਮਣਾ ਦੇ ਪੀਪੇ ਵੀ ਆਏ ਪਏ ਸੀ, ਸੋ ਉਹ ਵੀ ਆਪਾਂ ਲਾਤੇ। ਸੋ ਥੋੜਾ ਬਹੁਤ ਆਪਣਾ ਜੋ ਕੰਮ ਸੀ, ਸੋ ਡੱਬੇ ਜਿੰਨੇ ਵੀ ਸੀ ਸਾਰੇ ਲੱਗ ਗਏ। ਫਿਰ ਆਪਾਂ ਦੁਪਹਿਰ ਨੂੰ ਘਰੇ ਆਏ ਤੇ ਚਾਹ ਵਗੈਰਾ ਪੀਤੀ, ਚਾਹ ਦੇ ਆਨੰਦ। ਫਿਰ ਦੁਕਾਨ ਤੇ ਆਏ, ਨਹਾ ਧੋ ਗਏ ਫਿਰ ਪ੍ਰੋਪਰ ਤਰੀਕੇ ਨਾਲ। ਤੇ ਮਿੱਤਰੋ ਤੁਸੀਂ ਦੇਖ ਸਕਦੇ ਹੋ ਸਮੋਸਿਆਂ ਦੀ ਕਹਿੰਦੇ ਲਗਾ ਲੱਗ ਕੰਮ। ਕਹਿੰਦੇ ਸ਼ਾਮ ਨੂੰ ਫਿਰ ਆਪਣਾ ਮਿੱਤਰੋ ਨਵਾਂ ਵਰਕ ਸਟਾਰਟ ਕਰਿਆ ਕੁਲਚਿਆਂ ਵਾਲਾ। ਤੇ ਬ੍ਰਦਰ ਕੁਲਚੇ ਖਾਓ ਲਗਭਗ ਕਹਿੰਦੇ ਐਨ ਸਿਰਾ ਗੱਲਬਾਤ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ।
ਮਿੱਤਰੋ ਮੈਂ ਫਿਰ ਥੋੜਾ ਬੋਲਿਆ ਕਿ ਆਪਾਂ ਕਰੇ ਕੁਲਚੇ ਮਿੱਤਰੋ ਸਟਾਰਟ।
ਸੋ I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਮਿੱਤਰੋ, ਆਪਣੀ ਸ਼ੋਪ ਤੇ ਸਟੱਫ ਕੁਲਚਾ, ਛੋਲੇ ਵਾਲਾ ਕੁਲਚਾ ਅਵੇਲੇਬਲ ਹੈ।
ਆਪਣੀ ਕਾ ਆਪਣੀ ਦੁਕਾਨ ਤੇ ਆਓ ਤੇ ਇੱਕ ਵਾਰ ਚੈਕਿੰਗ ਕਰੋ ਤੇ ਵਧੀਆ ਲੱਗੇ ਤਾਂ ਜ਼ਰੂਰ ਖਾਓ ਦੋ ਵਾਰ, ਤਿੰਨ ਵਾਰ।
ਜ਼ਰੂਰ ਵਿਜ਼ਿਟ ਕਰੋ, ਇੱਕ ਵਾਰੀ ਆਓ।
ਤੇ ਬਾਕੀ welcome ਜੀ, ਧੰਨਵਾਦ ਸਾਰਿਆਂ ਦਾ।
ਬਾਕੀ thank you, hello.